ਐਸੀਆਂ ਤੋਂ ਮੰਨ ਜਦੋਂ ਅੱਕ ਜੇ ਬੋੜਾਂ ਦੀਆਂ ਸ਼ਾਮਾਂ ਜਾਦੇ ਆਉਂਦੀਆਂ ਇਹ ਹਾਈਵੇ ਵੀ ਰੁੱਖੇ ਰੁੱਖੇ ਲੱਗਦੇ ਹਾਈਵੇ ਵੀ ਰੁੱਖੇ ਰੁੱਖੇ ਲੱਗਦੇ ਜਦੋਂ ਪਿੰਡ ਦੀਆਂ ਰਾਵਾਂ ਜਾਦੇ ਆਉਂਦੀਆਂ ਐਸੀਆਂ ਤੋਂ ਮੰਨ ਜਦੋਂ ਅੱਕ ਜੇ ਬੋੜਾਂ ਦੀਆਂ ਸ਼ਾਮਾਂ ਜਾਦੇ ਆਉਂਦੀਆਂ ਕਿ ਹੱਡ ਤੋੜ ਮਿਹਨਤਾਂ ਨੇ ਕਰਦੇ ਰਾਜੀ ਖੁਸ਼ੀ ਰਹਿਣ ਪਿੱਛੇ ਕਰਦੇ ਵਾਹ ਜੀ ਵਾਹ ਹੱਡ ਤੋੜ ਮਿਹਨਤਾਂ ਨੇ ਕਰਦੇ ਰਾਜੀ ਖੁਸ਼ੀ ਰਹਿਣ ਪਿੱਛੇ ਕਰਦੇ ਹੋ ਲੱਖ ਪਰਦੇਸਾਂ ਵਿੱਚ ਔਕੜਾਂ ਔਕੜਾਂ ਤੋਂ ਕਬਰੂ ਨਹੀਂ ਡਰਦੇ ਪਰ ਪੈਂਦਾ ਜਦੋਂ ਆਪੇ ਆਟਾ ਗੁੰਨਣਾ ਫੇਰ ਪਹਿਣਾ ਮਾਂਵਾ ਜਾਦੀ ਆਉਂਦੀਆਂ ਵਾਹ ਜੀ ਵਾਹ ਟਰੂ ਇਸੀਆਂ ਤੋਂ ਮੰਨ ਜਦੋਂ ਅੱਕ ਜੇ ਬੋੜਾਂ ਦੀਆਂ ਸ਼ਾਮਾਂ ਜਾਂਦੇ ਆਉਂਦੀਆਂ ਵੈਰੀ ਨਾਈਸ ਕਿ ਉੱਥੇ ਭਾਵੇਂ ਗੱਡੇ ਸੀ ਤੇ ਖੱਡੇ ਸੀ ਪਰ ਚਿੱਤ ਨਹੀਂ ਸੀ ਡਿੱਕ ਡੋਲੇ ਖਾਮਦਾ ਉੱਥੇ ਭਾਵੇਂ ਗੱਡੇ ਸੀ ਤੇ ਖੱਡੇ ਸੀ ਪਰ ਚਿੱਤ ਨਹੀਂ ਸੀ ਡਿੱਕ ਡੋਲੇ ਖਾਮਦਾ ਬੰਦਕਾਰਾਂ ਵਿੱਚ ਵਾਲ ਵੀ ਨਹੀਂ ਹਿੱਲਦੇ ਫੇਰ ਵੀ ਤਾਂ ਚੈਨ ਨਹੀਂ ਆਉਂਦਾ ਹੋ ਮਾਪਿਆਂ ਦੇ ਸਿਰ ਮੋਜਾਂ ਮਾਣੀਆਂ ਕਿੱਦਾਂ ਮੈਂ ਪੁਲਹਾਵਾਂ ਜਾਦੀ ਆਉਂਦੀਆਂ ਏਸੀਆਂ ਤੂੰ ਮਨ ਜਦੋਂ ਅੱਕ ਜੇ ਬੋੜਾਂ ਦੀਆਂ ਸ਼ਾਮਾਂ ਜਾਦੇ ਆਉਂਦੀਆਂ ਬਹੁਤ ਅੱਛੇ ਕਿ ਪੀਟਰ ਬੇਟ ਨਾਲੋਂ ਬੱਧ ਸੀ ਮਿੱਤਰਾਂ ਨੂੰ ਸ਼ੌਂਕ ਨੀਲੇ ਫੋੜਦਾ ਕੀ ਬਾਤ ਆ ਪੀਟਰ ਬੇਲਟ ਨਾਲੋਂ ਬੱਧ ਸੀ ਮਿੱਤਰਾਂ ਨੂੰ ਸ਼ੌਂਕ ਨੀਲੇ ਫੋੜਦਾ ਹਾਂ ਘਰ ਦੀ ਟਰਾਲੀ ਗੰਨੇ ਕਰਦੇ ਪੰਗਾ ਡਿਸਪੈਚ ਦਾ ਨਾ ਲੋੜਦਾ ਵਾਹ ਵਾਹ ਹੋ ਘਰ ਦੀ ਟਰਾਲੀ ਗੰਨੇ ਘਰ ਦੇ ਪੰਗਾ ਡਿਸਪੈਚ ਦਾ ਨਾ ਲੋੜਦਾ ਉਹਨਾਂ માં ਸ਼ਹਿਰ ਧੂਰੀ ਮਿਲ ਬੀਤੀਆਂ ਮਿੱਤਰਾਂ ਨਾ ਚਾਵਾਂ ਜਿਆਦੇ ਆਉਂਦੀਆਂ ਏਸੀਆਂ ਤੋਂ ਮੰਨ ਜਦੋਂ ਅੱਕ ਜੇ ਮੋੜਾਂ ਦੀਆਂ ਸ਼ਾਮਾਂ ਜਿਆਦੇ ਆਉਂਦੀਆਂ ਇਹ ਹਾਈਵੇ ਵੀ ਰੁੱਖੇ ਰੁੱਖੇ ਲੱਗਦੇ ਹਾਈਵੇ ਵੀ ਰੁੱਖੇ ਰੁੱਖੇ ਲੱਗਦੇ ਜਦੋਂ ਪਿੰਡ ਦੀਆਂ ਆਰਾਮਾਂ ਜਿਆਦੇ ਆਉਂਦੀਆਂ ਕੇ ਰੁੱਖੀ ਮਿੱਸੀ ਰੁੱਖੀ ਮਿੱਸੀ ਖਾ ਕੇ ਬੁੱਲੇ ਲੁੱਟਦੇ ਪਿੰਡ ਚ ਪਧਾਣੇ ਪੂਰਾ ਠੁੱਕ ਸੀ ਹਾ ਰੁੱਖੀ ਮਿੱਸੀ ਖਾ ਕੇ ਬੁੱਲੇ ਲੁੱਟਦੇ ਪਿੰਡ ਚ ਪਧਾਣੇ ਪੂਰਾ ਠੁੱਕ ਸੀ ਹਾ ਡਾਲਰਾਂ ਦੀ ਚਮਕ ਨੇ ਤੋੜਤਾ ਥਾਂ ਦੀ ਪਰਵਾਰ ਇੱਕ ਮੁੱਠ ਸੀ ਹਾ ਡਾਲਰਾਂ ਦੀ ਚਮਕ ਲੈ ਤੋੜਤਾ ਖੰਦੀ ਪਰਿਵਾਰ ਇੱਕ ਮੁਠਸੀ ਸਾਂਝੇ ਚੁੱਲ੍ਹੇ ਸਾਂਝੀਆਂ ਹਵੇਲੀਆਂ ਮੱਜੀਆਂ ਤੇ ਗਾਵਾਂ ਜਾਦੇ ਆਉਂਦੀਆਂ ਬਹੁਤ ਅੱਛੇ ਏਸੀਆਂ ਤੋਂ ਮੰਨ ਜਦੋਂ ਅੱਕ ਜੇ ਬੋੜਾਂ ਦੀਆਂ ਸ਼ਾਮਾਂ ਜਾਦੇ ਆਉਂਦੀਆਂ ਇਹ ਹਾਈਵੇ ਵੀ ਰੁੱਖੇ ਰੁੱਖੇ ਲੱਗਦੇ ਹਾਈਵੇ ਵੀ ਰੁੱਖੇ ਰੁੱਖੇ ਲੱਗਦੇ ਜਦੋਂ ਪਿੰਡ ਦੀਆਂ ਰਾਮਾਂ ਜਾਦੇ ਹੂੰ ਕੀ ਬਾਤ ਹੈ ਕੀ ਬਾਤ ਹੈ ਬਹੁਤ ਅੱਛੇ ਵੈਰੀ ਨਾਈਸ